ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਵੀ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਸਪੈਸ਼ਲ ਕੱਦੂ ਦੀ ਸਬਜ਼ੀ ਦੁੱਧ ਵਾਲੀ, ਦੁੱਧ ਵਾਲੀ ਵੀ ਤੇ ਮਲਾਈ ਵਾਲੀ ਵੀ। ਤੁਸੀਂ ਹੁਣ ਕਹੋਗੇ ਵੀ ਕੱਦੂ ਦੀ ਸਬਜ਼ੀ ਤਾਂ ਆਪਾਂ ਸਾਰੇ ਹੀ ਬਣਾਉਣੇ ਆ, ਪਰ ਜਿਹੜੀ ਅੱਜ ਕੱਦੂ ਦੀ ਸਬਜ਼ੀ ਬਣਾਉਣੀ ਆਪਾਂ ਸਪੈਸ਼ਲ ਖੀਰ ਵਰਗੀ ਬਣਾਉਣੀ ਆ। ਤੇ ਇਸ ਤਰ੍ਹਾਂ ਤੁਸੀਂ ਇਸ ਢੰਗ ਦੇ ਨਾਲ ਉਸ ਸਬਜ਼ੀ ਨੂੰ ਕੇਰਾਂ ਬਣਾ ਕੇ ਦੇਖਿਓ, ਦੇਖਿਓ ਕਿੰਨੀ ਸਵਾਦ ਉਹ ਲੱਗਦੀ ਆ। ਤੇ ਚਲੋ ਜੀ, ਆਪਾਂ ਹੁਣ ਤੇਲ ਗਰਮ ਕਰਦੇ ਹਾਂ ਤੇ ਕਰਦੇ ਹਾਂ ਸਟਾਰਟ ਆਪਾਂ ਬਣਾਉਣੀ। ਤੇਲ ਆ ਜੀ ਜਿਹੜਾ ਆਪਣਾ ਉਹ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ। ਬਸ ਜੀਰਾ ਜਦੋਂ ਭੁੰਨਣ ਲੱਗ ਗਿਆ, ਉਦੋਂ ਬਾਅਦ ਚ ਆਪਾਂ ਤੁਸੀਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਤੇ ਬਹੁਤ ਹੀ ਵਧੀਆ, ਬਹੁਤ ਸਵਾਦ ਸਬਜ਼ੀ ਬਣਦੀ ਆ। ਜੀ ਹੁਣ ਜੀ ਗੰਢੇ ਆ ਜਿਹੜੇ ਆਪਾਂ ਉਹ ਵਿੱਚ ਪਾਤੇ ਆ, ਇਹਨਾਂ ਨੂੰ ਥੋੜਾ ਜਿਹਾ ਹੁਣ ਭੁੰਨਣ ਦਿਆਂਗੇ। ਜੀਰਾ ਵੀ ਪਾਤਾ ਤੇ ਇਹ ਬਾਹਲੇ ਨਹੀਂ ਭੁੰਨਣੇ, ਥੋੜਾ ਜਿਹਾ ਇਹਨਾਂ ਨੂੰ ਭੁੰਨਾਂਗੇ ਆਪਾਂ, ਥੋੜੇ ਜਿਹੇ ਹਲਕੇ ਬਰਾਊਨ ਜਿਹੇ ਹੋਣ ਦੇਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹ ਅਗਲਾ ਕਰਦੇ ਆ ਕੰਮ ਇਹਦਾ। ਹਾਂਜੀ, ਹੁਣ ਆਪਣੇ ਜਿਹੜੇ ਗੰਢੇ ਆ ਉਹ ਹਲਕੇ ਬਰਾਊਨ ਜਿਹੇ ਹੋ ਚੁੱਕੇ ਆ, ਦੇਖੋ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਲਸਣ, ਮੈਂ ਪੰਜ ਸੱਤ ਕਲੀਆਂ ਤੇ ਚਾਰ ਕੁ ਮਿਰਚਾਂ ਹਰੀਆਂ, ਤੇ ਇਹਨਾਂ ਨੂੰ ਵੀ ਆਪਾਂ ਵਿੱਚ ਭੁੰਨ ਲਾਂਗੇ। ਮੈਂ ਪੰਜ ਕੁ ਕਲੀਆਂ ਲਸਣ ਦੀਆਂ ਲਈਆਂ, ਕਿਉਂਕਿ ਇੱਕ ਤਾਂ ਗਰਮੀ ਆ, ਇੱਕ ਥੋੜੇ ਜਿਹੇ ਫਿਰ ਸਾਡੇ ਘਰੇ ਬੱਚੇ ਇਹ ਬਾਹਲਾ ਪਸੰਦ ਨਹੀਂ ਕਰਦੇ। ਤੇ ਤੁਸੀਂ ਜੇ ਚਾਹੋ ਤਾਂ ਵੱਧ ਵੀ ਪਾ ਸਕਦੇ ਹੋ ਲਸਣ। ਤੇ ਇਹਨੂੰ ਥੋੜਾ ਜਿਹਾ ਸੇਕ ਲਵਾ ਕੇ ਉਦੋਂ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਕੱਦੂ ਪਾਉਣਾ ਹੈ ਕੱਲਾ। ਨੂਣ ਮਿਰਚ ਮਸਾਲਾ ਹਜੇ ਨਹੀਂ ਪਾਉਣਾ ਆਪਾਂ ਇਹਦੇ ਵਿੱਚ, ਆਪਾਂ ਕੱਲਾ ਕੱਦੂ ਪਾਉਣਾ ਜੀ ਇਹਦੇ ਵਿੱਚ। ਇਸ ਗੱਲ ਦਾ ਆਪਾਂ ਧਿਆਨ ਰੱਖਣਾ ਹੈ। ਆਪਾਂ ਆਮ ਤਾਂ ਹਰੇਕ ਸਬਜ਼ੀ 'ਚ ਤੜਕਾ ਪਾ, ਤੜਕੇ ਦੇ ਵਿੱਚ ਹੀ ਪਾ ਲੈਂਦੇ ਆ ਨਾ ਮਸਾਲੇ, ਇਹਦੇ ਵਿੱਚ ਨਹੀਂ ਪਾਉਣੇ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੱਦੂ। ਕੱਦੂ ਨਾ ਮੈਂ ਪਹਿਲਾਂ ਹੀ ਝਰੜ ਕੇ ਤੇ ਧੋ ਲਿਆ ਸੀਗਾ, ਫਿਰ ਸਾਫ਼ ਜਿਹੇ ਹੱਥਾਂ ਨਾਲ ਚੀਰ ਲਿਆ, ਕਿਉਂਕਿ ਜੇ ਆਪਾਂ ਕੱਟ ਕੇ ਇਹਨੂੰ ਚੀਰ ਕੇ ਧੋਣੇ ਆ ਤਾਂ ਫਿਰ ਇਹਦੇ ਵਿੱਚ ਪਾਣੀ ਆ ਜਿਹੜਾ ਉਹ ਬਾਹਲਾ ਹੋ ਜਾਣਾ ਸੀ। ਇਸ ਕਰਕੇ ਪਹਿਲਾਂ ਇਹਨੂੰ ਨਾ ਝਰੜ ਕੇ ਛਿੱਲ ਕੇ ਇਹਨੂੰ ਧੋ ਲਿਆ ਸੀ। ਹੁਣ ਆਪਾਂ ਜਿਹੜਾ ਕੱਦੂ ਇਹ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਨਾ ਮਸਾਲੇ ਦੇ ਇਹਦੇ ਵਿੱਚ ਕਰ ਦੇਣਾ, ਜਿਹੜਾ ਆਪਾਂ ਲਸਣ ਆ ਤੇ ਪਿਆਜ਼ ਆਪਣਾ, ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੇ ਇਹਨੂੰ ਦੋ ਢਾਈ ਮਿੰਟ ਇਹਨੂੰ ਆਪਾਂ ਸੇਕ ਲਵਾਉਣਾ, ਢੱਕ ਦੇਣਾ ਇਹਨੂੰ, ਠੀਕ ਆ ਜੀ। ਜੇ ਤੁਸੀਂ ਚਾਹੋ ਤਾਂ ਜਿਹੜਾ ਗੈਸ ਆ ਉਹ ਥੋੜਾ ਜਿਹਾ ਘੱਟ ਕਰ ਲਿਓ। ਦੋ ਢਾਈ ਮਿੰਟ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਇਹਨੂੰ ਆਪਾਂ ਦੋ ਢਾਈ ਮਿੰਟ ਸੇਕ ਲਵਾ ਲਈਏ। ਹਾਂਜੀ, ਆਪਣੇ ਇਹਨੂੰ ਹੁਣ ਕੱਦੂ ਨੂੰ ਹੋ ਗਿਆ ਜੀ ਦੋ ਢਾਈ ਮਿੰਟ ਹੋ ਗਿਆ। ਹੁਣ ਆਪਾਂ ਇਹਨੂੰ ਵੇਖਦੇ ਹਾਂ।
ਲਓ ਜੀ, ਹੁਣ ਆਪਾਂ ਨਾ ਇਹਦੇ ਵਿੱਚ ਇਕੱਲਾ ਹੀ ਨੂਣ ਪਾਉਣਾ ਜੀ, ਹਜੇ ਵੀ ਆਪਾਂ ਮਿਰਚ ਹਲਦੀ ਕੁਛ ਨਹੀਂ ਪਾਉਣਾ ਇਹਦੇ ਵਿੱਚ। ਆਪਾਂ ਇਕੱਲਾ ਹੀ ਆ ਜਿਹੜਾ ਨੂਣ ਆ ਉਹ ਪਾਉਣਾ। ਨੂਣ ਆਪਾਂ ਆਪਦੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ, ਕੋਈ ਵੱਧ ਖਾਂਦਾ ਏ, ਕੋਈ ਘੱਟ ਖਾਂਦਾ ਏ। ਅਸੀਂ ਤਾਂ ਥੋੜ੍ਹੀ ਜਿਹੀ ਕਰਾਰੀ ਜਿਹੀ ਸਬਜ਼ੀ ਪਸੰਦ ਕਰਦੇ ਹਾਂ। ਤੇ ਇਹ ਹੁਣ ਆਪਾਂ ਪਾਤਾ ਨੂਣ। ਨੂਣ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਜਿਹੜਾ ਵਿੱਚ ਮਿਕਸ ਕਰਕੇ ਤੇ ਆਪਾਂ ਹੁਣ ਇਹਨੂੰ ਨਾ ਅੱਧੀ ਕੁ ਸਬਜ਼ੀ ਤਕਰੀਬਨ ਆਪਾਂ ਇਹ ਰਿੰਨ੍ਹ ਲੈਣੀ ਹੈ ਇਸੇ ਤਰ੍ਹਾਂ ਹੀ। ਘੱਟ ਕਰਤਾ ਆਪਾਂ ਗੈਸ ਤੇ ਇਹਨੂੰ ਢੱਕਣਾ ਨਹੀਂ ਹੈ ਉੱਤੋਂ। ਜੇ ਆਪਾਂ ਢੱਕ ਲਿਆ ਪਲੇਟ ਦੇ ਨਾਲ ਜਾਂ ਢੱਕਣ ਦੇ, ਤਾਂ ਇਹਦਾ ਪਾਣੀ ਆ ਜਿਹੜਾ ਛੱਡ ਆਊਗਾ ਕੱਦੂ। ਇਹਦੇ ਉੱਤੇ ਆਪਾਂ ਜਿਹੜੀ ਜਾਲੀ ਆ ਨਾ ਉਹ ਦੇਵਾਂਗੇ। ਜਾਲੀ ਦੇ ਕੇ ਆਪਾਂ ਇਹਨੂੰ ਤੇ ਗੈਸ ਘੱਟ ਕਰਕੇ ਇਹਨੂੰ ਪੰਜ ਸੱਤ ਮਿੰਟ ਇਹਨੂੰ ਸੇਕ ਲਵਾਵਾਂਗੇ। ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਹਾਂਜੀ, ਲਓ ਜੀ ਮੇਰੇ ਪਿਆਰਿਓ ਭੈਣੋ, ਆਪਾਂ ਨੂੰ ਪੰਜ ਛੇ ਮਿੰਟ ਹੋ ਗਏ ਜੀ ਤੇ ਇਹ ਆਪਣਾ ਗੈਸ ਘੱਟ ਤੇ ਸੀ। ਆ ਦੇਖੋ, ਕੱਦੂ ਨੂਣ ਦੇ ਨਾਲ ਨਾ ਕੱਦੂ ਨੇ ਆਪ ਹੀ ਪਾਣੀ ਛੱਡਤਾ ਸਬਜ਼ੀ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਤੇ ਮਿਰਚ ਤੇ ਮਸਾਲਾ। ਨੂਣ ਆਪਣਾ ਪਾਇਆ ਹੋਇਆ ਏ ਤੇ ਹੋਰ ਆਪਾਂ ਬਾਹਲਾ ਕੁਛ ਨਹੀਂ ਇਹਦੇ ਵਿੱਚ ਪਾਉਣਾ। ਟਮਾਟਰ ਮੈਂ ਪਾਇਆ ਨਹੀਂ ਕਿਉਂਕਿ ਆਏਂ ਆ ਵੀ ਸਬਜ਼ੀ ਹੈ ਨਾ ਵੀ ਦੁੱਧ ਦੱਧ ਪਾਟ ਨਾ ਜਾਵੇ, ਇਸ ਕਰਕੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਿਰਚ। ਮਿਰਚ ਆਪਣੀ ਹਰੀ ਵੀ ਪਾਈ ਹੋਈ ਹੈ ਇਹਦੇ ਵਿੱਚ, ਤਾਂ ਕਰਕੇ ਜਿਹੜੀ ਲਾਲ ਮਿਰਚ ਉਹ ਥੋੜ੍ਹੀ ਪਾਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀ ਗਰਮ ਮਸਾਲਾ। ਤੇ ਹੁਣ ਆਪਾਂ ਨਾ ਇਹਨੂੰ ਦੋ ਢਾਈ ਮਿੰਟ ਜਿਹੜਾ ਫਿਰ ਇਹਨੂੰ ਸੇਕ ਲਵਾਵਾਂਗੇ ਆਪਾਂ। ਤੇ ਦੇਖੋ ਜੀ, ਗੈਸ ਆ ਜਿਹੜਾ ਆਪਾਂ ਉਹ ਫੁੱਲ ਕਰ ਲਿਆ ਤੇ ਇਹਨੂੰ ਆਪਾਂ ਦੋ ਢਾਈ ਮਿੰਟ, ਦੋ ਮਿੰਟ ਹੀ ਬਹੁਤ ਆ, ਢਾਈ ਵੀ ਨਹੀਂ, ਇਹਨੂੰ ਆਪਾਂ ਸੇਕ ਲਵਾਵਾਂਗੇ ਤਾਂ ਕਿ ਜਿਹੜਾ ਘਿਓ ਆ ਨਾ ਇਹਨੇ ਛੱਡ ਆਉਣਾ। ਤੇ ਰੰਗ ਇਹਦਾ ਦੇਖਿਓ ਤੁਸੀਂ ਕਿੰਨਾ ਸੋਹਣਾ ਬਣਦਾ ਸਬਜ਼ੀ ਦਾ, ਲਾਲ ਲਾਲ ਤਰੀ ਇਹਦੀ ਹੈ ਜਿਹੜੀ ਉਹ ਬਣ ਜਾਣੀ ਹੈ। ਆਪਾਂ ਇਹਨੂੰ ਬਸ ਦੋ ਢਾਈ ਮਿੰਟ ਨਾ ਮੈਂ ਕੋਲੇ ਖੜ੍ਹ ਕੇ ਹੀ ਸੇਕ ਲਵਾ ਲੈਣਾ, ਉਦੋਂ ਬਾਅਦ 'ਚ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਇਹ। ਹਾਂ ਹਾਂਜੀ, ਆ ਲਓ ਜੀ, ਹੁਣ ਆਪਾਂ ਵੇਖਦੇ ਹਾਂ ਸਬਜ਼ੀ ਨੂੰ। ਸਬਜ਼ੀ ਆਪਣੀ ਜੀ ਦੋ ਮਿੰਟ ਹੋ ਗਏ ਆ ਤੇ ਵਧੀਆ ਇਹਦਾ ਕਲਰ ਦੇਖੋ ਬਣ ਗਿਆ। ਹੁਣ ਆਪਾਂ ਕੀ ਕਰਨਾ ਨਾ, ਇਹਨੂੰ ਆਪਾਂ ਥੋੜ੍ਹਾ ਜਿਹਾ ਇਹਦੇ ਉੱਤੇ ਪਾਣੀ ਦਾ ਛਿੱਟਾ ਦੇਵਾਂਗੇ ਤਾਂ ਕਿ ਜਿਹੜੀ ਇਹਦੀ ਤਰੀ ਹੈ ਨਾ ਉਹ ਰੰਗ ਆ ਜਿਹੜਾ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਬਣ ਜਾਵੇ। ਬਸ ਆਈਂ ਚੂੜੀ ਦੇ ਨਾਲ ਛਿੱਟਾ ਦਿੱਤਾ ਏ, ਇੰਨਾ ਕੁ ਛਿੱਟਾ ਬਸ ਜੀ। ਹੁਣ ਆਪਾਂ ਨਾ ਇਹਨੂੰ ਹਾਂਜੀ ਹੁਣ ਆਪਾਂ ਨਾ ਇਹਨੂੰ ਛਿੱਟਾ ਦੇਤਾ ਏ ਪਾਣੀ ਦਾ। ਇਹਦੇ ਇਹਦਾ ਰੰਗ ਨਾ ਪਾਣੀ ਦੇ ਨਾਲ ਜਦੋਂ ਇਹ ਛਣ ਛਣ ਜੀ ਕਰੂ ਘਿਓ, ਬਹੁਤ ਸੋਹਣਾ ਇਹਦਾ ਰੰਗ ਸਬਜ਼ੀ ਦਾ ਆ ਜਾਣਾ ਏ ਇਸ ਤਰ੍ਹਾਂ ਇਹ। ਹੁਣ ਇਹਨੂੰ ਇੱਕ ਕੰਮ ਰਹਿ ਗਿਆ ਇਹਦਾ ਕਰਨ ਵਾਲਾ, ਬਸ ਇਹਨੂੰ ਨਾ ਆਪਾਂ ਇਹਦਾ ਢੱਕਣ ਬੰਦ ਕਰਕੇ ਇਹਨੂੰ ਹਲਕੀ ਜਿਹੀ ਵਿਸਲ ਮਰਾਉਣੀ ਆ ਇਹਦੀ। ਤੇ ਜੇ ਤੁਸੀਂ ਚਾਹੋ ਤਾਂ ਇਹਨੂੰ ਮਤਲਬ ਕੋਈ ਵੈਸੇ ਢੱਕਣ ਦੇ ਦਿਓ ਤੇ ਪਲੇਟ ਪਲੂਟ, ਨਹੀਂ ਵੀ ਇਹਦਾ ਢੱਕਣ ਕੁੱਕਰ ਦਾ ਬੰਦ ਕਰਨਾ, ਪਰ ਮੈਂ ਇੱਥੇ ਕੁੱਕਰ ਦਾ ਢੱਕਣ ਬੰਦ ਕਰਕੇ ਥੋੜੀ ਜਿਹੀ ਵਿਸਲ ਮਰਾਉਂਗੀ ਹਲਕੀ ਜਿਹੀ। ਇਹ ਆਏਂ ਆ ਫਿਰ ਵੀ ਕੱਦੂ ਚੰਗੀ ਤਰ੍ਹਾਂ ਜਿਹੜਾ ਐ ਘੁਲ ਜਾਣਾ ਇਹਨੇ। ਤੇ ਇਹ ਜਦੋਂ ਆਪਾਂ ਫਿਰ ਸਬਜ਼ੀ ਦੁੱਧ ਪਾਵਾਂਗੇ ਨਾ ਘੁਲੇ ਘੁਲੇ ਦੁੱਧ ਦੇ ਵਿੱਚ, ਤੇ ਬਹੁਤ ਐ ਖੀਰ ਵਰਗੀ ਸਬਜ਼ੀ ਬਣ ਜਾਣੀ ਆਪਣੀ। ਅਸੀਂ ਹੁਣ ਤੁਹਾਨੂੰ ਹਲਕੀ ਜਿਹੀ ਵਿਸਲ ਮਰਾ ਲਾਂ ਮੈਂ, ਉਦੋਂ ਬਾਅਦ ਚ ਫਿਰ ਤੁਹਾਨੂੰ ਦਿਖਾਉਣੀ ਆ। ਹਲਕੀ ਜਿਹੀ ਵਿਸਲ ਮਤਲਬ ਜਦੋਂ ਇੱਕ ਵਿਸਲ ਵੱਜਣੀ ਸ਼ੁਰੂ ਹੋ ਗਈ, ਉਦੋਂ ਹੀ ਆਪਾਂ ਗੈਸ ਆ ਜਿਹੜਾ ਉਹ ਬੰਦ ਕਰ ਦੇਣਾ। ਹਾਂਜੀ, ਲਓ ਜੀ, ਹੁਣ ਆਪਣੀ ਵਿਸਲ ਵੱਜ ਗਈ ਤੇ ਜਿਹੜੀ ਇਹਦੀ ਗੈਸ ਆ ਉਹ ਵੀ ਨਿਕਲ ਗਈ। ਤੇ ਹੁਣ ਆਪਾਂ ਗੈਸ ਤੋਂ ਥੱਲੇ ਲਾਹ ਕੇ ਤੁਹਾਨੂੰ ਆਪਾਂ ਖੋਲਦੇ ਹਾਂ ਤੇ ਇਹਦਾ ਕਲਰ ਆ ਜਿਹੜਾ ਸਬਜ਼ੀ ਦਾ ਵਿਖਾਉਣੇ, ਨਾਲੇ ਆਪਾਂ ਦਾਲ ਦੁੱਧ ਪਾਉਣੇ ਆ। ਹਾਂਜੀ, ਲਓ ਜੀ, ਦੇਖੋ ਜੀ ਕਿੰਨਾ ਸੋਹਣਾ ਕਲਰ ਆ ਸਬਜ਼ੀ ਦਾ, ਨਾਲੇ ਉੱਤੇ ਘਿਓ ਸਾਰਾ ਆਏ ਆਇਆ ਵਾ, ਦੇਖੋ। ਤੇ ਹੁਣ ਆਪਾਂ ਨਾ ਇਹਦੇ ਵਿੱਚ ਕੜਛੀ ਮਾਰ ਕੇ ਤੇ ਇਹਨੂੰ ਥੋੜਾ ਜਿਹਾ ਐਂ ਵੀ ਮਿਕਸ ਕਰ ਲਾਂਗੇ ਤਾਂ ਕਿ ਜਿਹੜੀ ਐ ਵਧੀਆ ਸਬਜ਼ੀ ਘੁਲ ਜਾਵੇ। ਦੇਖੋ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਲਾਈ। ਮਲਾਈ ਤੁਸੀਂ ਪੱਕੇ ਦੁੱਧ ਦੀ ਵੀ ਲੈ ਸਕਦੇ ਆ ਤੇ ਕੱਚੇ ਦੀ ਵੀ ਲੈ ਸਕਦੇ ਆ। ਮੈਂ ਕੱਚੇ ਦੁੱਧ ਤੋਂ ਇਹ ਮਲਾਈ ਲਾਈ ਵੀ ਆ। ਤੇ ਇਹਨੂੰ ਜਦੋਂ ਉਬਾਲ ਆ ਗਿਆ ਨਾ, ਆਪਾਂ ਹੁਣ ਇਹਨੂੰ ਉਬਾਲਾ ਦਵਾਵਾਂਗੇ, ਉਦੋਂ ਇਹਨੇ ਕਲਰ ਆ ਜਿਹੜਾ ਖੱਟਾ ਖੱਟਾ ਵਧੀਆ ਕਰਿਆ ਹੋਣਾ ਸਬਜ਼ੀ ਨੇ। ਹੁਣ ਮਲਾਈ ਪਾਈ ਕਰਕੇ ਕਿਰਾਂ ਚਿੱਟੀ ਜਿਹੀ ਲੱਗਦੀ। ਇੱਕ ਹੋਰ ਗੱਲ ਦਾ ਥੋੜਾ ਜਿਹਾ ਧਿਆਨ ਰੱਖਣਾ ਵੀ ਥੋੜੀ ਜਿਹੀ ਜਿਹੜੀ ਹਲਦੀ ਆ ਉਹ ਇਹਦੇ ਵਿੱਚ ਵੱਧ ਪੈਣੀ ਆ। ਤੇ ਹੁਣ ਮੈਂ ਗੈਸ ਆ ਜਿਹੜਾ ਫੇਰ ਔਨ ਕਰਦੀ ਆ ਤੇ ਆਪਾਂ ਗੈਸ ਤੇ ਧਰ ਲੈਂਦੇ ਆ ਸਬਜ਼ੀ। ਜੇ ਤੁਸੀਂ, ਮੈਂ ਥੋੜਾ ਜਿਹਾ ਹੋਰ ਇਹਦੇ ਵਿੱਚ ਦੁੱਧ ਵੀ ਪਾਉਂਗੀ, ਮਲਾਈ ਵੀ ਪਾਤੀ ਮੈਂ ਇੱਕ ਬਾਟੀ ਤੇ ਥੋੜਾ ਜਿਹਾ ਅੱਧਾ ਕੁ ਗਲਾਸ ਮੈਂ ਇਹਦੇ ਵਿੱਚ ਹੋਰ ਦੁੱਧ ਦਾ ਪਾਉਂਗੀ। ਤੇ ਬਸ ਇਹਨੂੰ ਹਿਲਾਉਂਦੇ ਰਹਿਣਾ, ਹਿਲਾ ਕੇ ਇਹਨੂੰ ਉਬਾਲਾ ਦਵਾ ਲੈਣਾ। ਤੇ ਜਦੋਂ ਹਿਲਾਉਂਦੇ ਰਵਾਂਗੇ ਆਪਾਂ ਉਬਾਲਾ ਆਉਣ ਤੱਕ, ਤੇ ਫਿਰ ਜਿਹੜੀ ਇਹ ਦੁੱਧ ਆ ਕੱਦੂ ਦੇ ਵਿੱਚ ਉਹ ਪਾਟਦਾ ਨਹੀਂ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਕਮੈਂਟ ਮੇਰੀਆਂ ਭੈਣਾਂ ਜ਼ਰੂਰ ਕਰਿਆ ਕਰੋ, ਸਾਡੇ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਧੰਨਵਾਦ ਜੀ ਹੁਣ।